ਵਰਕਰ ਦੇ ਨਾਲ ਵੀ ਹੈ। ਵਰਕਰ ਵੀ ਇਹਨਾਂ ਦਾ ਉਂਝੋਂ, ਲੀਡਰ ਵੀ ਇਹਨਾਂ ਦੇ ਨਾਲ ਉਂਝੋਂ ਫਿਰਦੇ ਆ। ਟਿਕਟਾਂ ਬਾਹਰ ਤੇ ਦੇਣੀਆਂ, ਜਦ ਐਮਐਲਏ ਐਮਪੀ ਦੀ ਟਿਕਟ ਦੇਣੀ, ਬੰਦਾ ਬਾਹਰ ਤੇ ਲਿਆਉਣਾ, ਚਾਹੇ ਉਹ ਆਮ ਆਦਮੀ ਹੈ ਚਾਹੇ ਬੀਜੇਪੀ ਹੈ, ਵਰਕਰ ਦੀ ਕਦਰ ਕੋਈ ਨਹੀਂ। ਇਹਦੇ ਨਾਲ ਤਾਂ ਉਹ ਹੋ ਗਈ, ਦੋ ਕੁੱਤੇ ਆਪਸ ਚ ਦੋ ਸੀਗੇ, ਇੱਕ ਪੰਡਤਾਂ ਦਾ ਕੁੱਤਾ ਸੀ, ਇੱਕ ਜੱਟਾਂ ਦਾ।
ਸੁਣੀ ਸੁਣ।
ਦੋਏ ਜਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ। ਉਹ ਡੱਬੂ ਸੀਗਾ ਜੱਟਾਂ ਦੇ ਕੁੱਤੇ ਦਾ ਨਾਮ। ਉਹ ਕਾਲੂ ਕਹਿੰਦਾ, ਡੱਬੂ ਕਿਆ ਹਾਲ ਹੈ ਤੇਰਾ, ਅੱਜ ਕਿਆ ਖਾਧਾ? ਕਹਿੰਦਾ, ਮੈਂ ਕਿਆ ਖਾਣਾ ਹੈ, ਸੁੱਕੀ ਰੋਟੀ ਦੇਤੀ ਹੈ ਮੇਰੇ ਮੂਹਰੇ ਗੇਰ ਕੇ, ਉੱਪਰ ਲੱਸੀ ਗੇਰ ਗਈ ਥੋੜੀ ਜੀ, ਬਸ ਉਸੇ ਨੂੰ ਖਾ ਕੇ ਗੁਜ਼ਾਰਾ ਕਰ ਰਹੇ, ਮਾਣ ਤਾਣ ਦੇ ਬੰਨੇ ਬੈਠੇ। ਕਹਿੰਦਾ, ਤੈਂ ਕਿਆ ਖਾਧਾ? ਕਹਿੰਦਾ, ਮੈਨੂੰ ਤਾਂ ਖੀਰ ਮਿਲੀ ਹੈ, ਮੈਨੂੰ ਤਾਂ ਪੂੜੇ ਮਿਲੇ ਆ, ਅੱਜ ਤਾਂ ਕੰਜਕਾਂ ਸੀਗੀਆਂ। ਦੋ ਤਿੰਨ ਵਾਰ ਐ ਹੋ ਗਿਆ। ਉਹ ਕਹੇ ਕਰੇ, ਮੈਂ ਤਾਂ ਮਾਣ ਤਾਣ ਦਾ ਭੁੱਲਾ, ਜਿਹੜਾ ਡੱਬੂ ਹੈ ਜੱਟ ਵਾਲਾ, ਕਹਿੰਦਾ ਮੈਂ ਤਾਂ ਮਾਣ ਤਾਣ ਦਾ ਬੰਨਿਆ ਬੈਠਾ। ਉਹ ਕਹਿੰਦਾ, ਇਹੋ ਜਿਹਾ ਕਿਹੜਾ ਮਾਣ ਤਾਣ ਹੈ ਯਾਰ ਜਿਹਦੇ ਪਿੱਛੇ ਤੂੰ ਬੰਨਿਆ ਬੈਠਾ? ਕਹਿੰਦਾ, ਮਾਣ ਤਾਣ ਇਹ ਹੈ ਵੀ ਜੱਟ ਦੇ ਹੈਗੇ ਦੋ ਜਨਾਨੀਆਂ, ਕਦੇ ਤਾਂ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ। ਕਹਿੰਦਾ, ਬਸ ਆਹੀ ਮਾਣ ਤਾਣ ਹੈ, ਬਸ ਸੁੱਕੀਆਂ ਰੋਟੀਆਂ ਖਾ ਕੇ ਗੁਜ਼ਾਰਾ ਕਰੀ ਜਾ। ਇਹ ਆਮ ਆਦਮੀ ਪਾਰਟੀ ਯਾਰ ਬੀਜੇਪੀ ਦੇ ਜਿੰਨੇ ਵਰਕਰ ਆ, ਲੀਡਰ ਹੈ, ਮਾਣ ਤਾਣ ਦੇ ਭੁੱਖੇ ਬੈਠੇ ਆ। ਉਹਨਾਂ ਨੂੰ ਐ ਕਹਿਣ ਨੂੰ ਹੈ ਵੀ ਸਾਡੀ ਉੱਪਰ ਸਰਕਾਰ ਹੈ, ਉਹ ਕਹਿੰਦੇ ਸਾਡੀ ਥੱਲੇ ਸਰਕਾਰ ਹੈ, ਆਹੀ ਮਾਣ ਤਾਣ ਹੈ, ਪੁੱਛਦਾ ਇਹਨਾਂ ਨੂੰ ਕੋਈ ਨਹੀਂ।
ਤੇ ਸਰ, ਚਰਨਜੀਤ ਚੰਨੀ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮਹਿਲਾਵਾਂ ਤੇ ਟਿੱਪਣੀ ਕੀਤੀ ਗਈ ਹੈ ਔਰ ਖਾਸ ਜਾਤੀ ਨੂੰ ਟਾਰਗੇਟ ਵੀ ਕੀਤਾ ਗਿਆ। ਕਿਵੇਂ ਦੇਖਦੇ ਹੋ?
ਸਰ, ਬੜੀ ਮੈਂ ਤਾਂ ਆਪ ਉਹ ਵੀਡੀਓ ਦੇਖ ਕੇ ਹੈਰਾਨ ਰਹਿ ਗਿਆ ਵੀ ਇੱਕ ਲੇਡੀ ਕੈਂਡੀਡੇਟ, ਅਸੀਂ ਤਾਂ ਉਹਨੂੰ ਆਪਦੀ ਭੈਣ ਕਹਿੰਦੇ ਆ, ਉਹਦੇ ਉਹਨੂੰ ਨਾਲ ਉਹਨਾਂ ਦੇ ਉਹ ਖੜੀ ਆ ਤੇ ਕਿਹੋ ਜਿਹੀ ਵਰਡਿੰਗ ਯੂਜ਼ ਕਰ ਰਿਹਾ ਇੱਕ ਸਟੇਟ ਦੇ ਸੀਐਮ ਰਹਿ ਚੁੱਕਾ ਇਨਸਾਨ ਤੇ ਅਖੇ ਡੱਬੂ ਕੁੱਤੇ ਦੀ, ਮਤਲਬ ਕਿ ਸੋ ਐਂਡ ਸੋ। ਮੈਨੂੰ ਤਾਂ ਕਹਿਣਾ ਵੀ ਔਖਾ ਲੱਗ ਰਿਹਾ ਕਿਹੋ ਜਿਹੀ ਵਰਡਿੰਗ ਯੂਜ਼ ਕਰ ਰਿਹਾ ਔਰ ਸਾਰੇ ਜਣੇ ਤਾੜੀਆਂ ਮਾਰ ਰਿਹਾ ਉਹਦੀਆਂ ਗੱਲਾਂ ਸੁਣ ਕੇ ਤੇ ਵੜਿੰਗ ਸਾਹਿਬ ਦੀ ਵਾਈਫ ਉਹਨਾਂ ਦੇ ਨਾਲ ਖੜੀ ਹੈ। ਇਹ ਕੀ ਦਰਸਾਉਣਾ ਕੀ ਚਾਹੁੰਦੇ ਇਹ? It's very sad to hear ਜੀ। ਇਹਨਾਂ ਦੇ ਅਗੇਂਸਟ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਮਹਿਲਾ ਕਮਿਸ਼ਨ ਵੱਲੋਂ। ਅੱਗੇ ਵੀ ਕਈ ਇਹੋ ਜਿਹੀਆਂ ਵਾਰਦਾਤਾਂ ਚੰਨੀ ਸਾਹਿਬ ਆ ਚੁੱਕੇ ਆ, ਇਹ ਬਾਜ ਨਹੀਂ ਆਉਂਦੇ ਇਹੋ ਜਿਹੀਆਂ ਵਰਡਿੰਗਸ ਯੂਜ਼ ਕਰਨ ਤੋਂ।
ਲੱਗਦਾ ਮਹਿਲਾਵਾਂ ਦਾ ਅਪਮਾਨ ਹੈ ਸਿੱਧੇ ਤੌਰ ਤੇ?
ਸਿੱਧਾ ਡਾਇਰੈਕਟ ਮਹਿਲਾਵਾਂ ਨੂੰ, ਸਭ ਤੋਂ ਵੱਡੀ ਗੱਲ ਹੈ, ਮਹਿਲਾ ਨੂੰ ਕੋਲ ਖੜੇ ਕਰਕੇ ਮਹਿਲਾ ਬਾਰੇ ਟਿੱਪਣੀ ਕਰ ਰਹੇ ਹੋ ਤੁਸੀਂ। ਦੇਖੋ ਕਿੱਡੀ ਮਾੜੀ ਗੱਲ ਆ ਜੀ ਇਹ। ਇੱਕ ਪਾਸੇ ਤਾਂ ਆਪਣਾ ਰਾਜਾ ਜੀ ਵੋਟ ਮੰਗ ਰਹੇ ਆ ਕਿ ਇਹ ਇੱਥੋਂ ਦੀ ਪਹਿਲੀ ਮਹਿਲਾ ਕੈਂਡੀਡੇਟ ਖੜੀ ਹੋਈ ਹੈ, ਸਾਨੂੰ ਵੋਟਾਂ ਦਿਓ, ਤੇ ਦੂਜੇ ਪਾਸੇ ਆਹ ਉਹਨੂੰ ਮਹਿਲਾ ਨੂੰ ਨਾਮ ਨੇਕੀ ਦੇਈ ਜਾਂਦੇ ਆ। ਮੈਂ ਤਾਂ ਬੜਾ ਹੈਰਾਨ ਆ ਜੀ ਇਹਨਾਂ ਦੀ ਟਿੱਪਣੀ ਸੁਣ ਕੇ, ਕਮਾਲ ਹੀ ਹੋ ਗਈ। ਇੱਕ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਇਹਨਾਂ ਨੇ, ਸੀਐਮ ਰਹੇ ਆ, ਮਤਲਬ ਕਿ।